ਕਰੋ ਸ਼ਰਮਾ ਜੀ ਸਾਈਡ ਤੇ।
ਧਿਆਨ ਨਾਲ ਭਾਜੀ, ਇੱਧਰ ਇੱਧਰ ਰਹੋ।
ਇੱਧਰ ਦੀ ਆ ਜਾਓ ਚੇਅਰਮੈਨ ਸਾਹਿਬ।
ਹਾਂਜੀ ਮਾਰਾ ਕਿੱਦਾਂ ਜੀ?
ਜੈਨ ਸਾਹਿਬ। ਹਾਂਜੀ ਹਾਂਜੀ, ਕਿਆ ਬਾਤ ਚੱਲਿਆ। ਹਾਂਜੀ।
ਆ ਰਹੀ ਆ, ਸਹੀ ਆ।
ਛਾਲ ਨਾ ਮਾਰਦੀ ਵਿੱਚ।
ਨਹੀਂ ਸਰ, ਓਕੇ। ਚੱਕਣਾ ਪੈਣਾ ਮੈਮ, ਹੁਣ ਚੱਕਣਾ ਪੈਣਾ।
Side. Thank you ਭਾਜੀ।
ਆਗੇ ਜਾ ਰਹੇ हैं, वहाँ पे नारियल वगैरह फोड़ रहे हैं।
ਠੀਕ ਹੈ। ਨਹੀਂ ਜੀ, ਬਸ। ਮੈਮ, ਚਲੋ ਮਾਈਕ ਮੈਮ, ਮੈਮ ਲੈ ਜਾਓ ਮਾਈਕ।
ਸੱਚਨ ਜੀ, ਆ ਜਾਓ ਚੇਅਰਮੈਨ ਸਾਹਿਬ।
ਮੈਮ, ਤੁਸੀਂ ਅੱਗੇ ਹੋ ਜਾਓ ਮਾੜਾ ਜਿਹਾ ਮਾਈਕ ਲੈ ਕੇ।
ਆ ਜਾਓ ਮੈਡਮ, ਲੈ ਆ ਜਾਓ। ਇੱਕ ਮਿੰਟ, ਇੱਕ ਮਿੰਟ, ਮੈਂ ਇਹਨਾਂ ਨੂੰ ਬੁਲਾ ਹੀ ਲੈਣਾ ਇੱਧਰ, ਘਬਰਾਓ ਨਾ।
ਇਹ ਅਮਾਉਂਟ ਕਿੰਨੀ ਟੋਟਲ? ਅੱਗੇ ਆਓ।
1.5 ਕਰੋੜ ਲਗਭਗ ਜੀ। ਇੱਕ ਮਿੰਟ ਆ, ਮੈਡਮ ਨੂੰ ਵੀ ਆਉਣ ਤੋਂ ਨਾਲ। ਆ ਜਾਓ ਮੂਹਰੇ, ਆਓ।
ਆਓ ਭੈਣ ਜੀ।
ਅੰਕਲ, ਇੱਕ ਮਿੰਟ ਰਸਤਾ ਦਿਓ ਮੈਡਮ ਨੂੰ।
ਸਾਈਡ ਮੇ ਪਲੀਜ਼, ਸਾਈਡ ਮੇ ਪਲੀਜ਼। ਚਲੋ ਮੈਂ ਅੱਗੇ ਚੱਲਦੇ ਹਾਂ।
ਤੇ ਕਰਿਆਮ road, Main, all main road, Rahon road ਵੀ।
ਸਾਰੀਆਂ main, ਆਲ ਮੇਜਰ। ਥੋੜਾ ਹੋਰ ਪਿੱਛੇ, ਮੈਂ ਪਿੱਛੇ ਹੋ ਜਾਂਦਾ। ਅੱਜ ਬੜੀ ਖੁਸ਼ੀ ਦੀ ਗੱਲ ਆ ਕਿ Nawanshahr ਦੀ ਡਿਵੈਲਪਮੈਂਟ ਨੂੰ ਅੱਗੇ ਲੈ ਕੇ ਜਾਂਦੇ ਹੋਏ ਜਿਹੜਾ ਅੱਜ ਇੱਕ ਸ਼ੁਰੂਆਤ ਹੋਈ ਆ, ਜਿਹੜੇ ਸਾਡੇ Nawanshahr ਦੇ ਜਿੰਨੇ ਵੀ ਮੇਜਰ ਰੋਡਸ ਆ, ਭਾਵੇਂ ਚੰਡੀਗੜ੍ਹ ਰੋਡ ਹੋਵੇ, ਭਾਵੇਂ ਬੰਗਾ ਰੋਡ ਹੋਵੇ, ਗੜਸ਼ੰਕਰ ਰੋਡ ਹੋਵੇ, ਰਾਹੋਂ ਰੋਡ ਹੋਵੇ ਜਾਂ ਫਿਰ ਕਰਿਆਮ ਰੋਡ ਹੋਵੇ, ਸਾਰੀ ਰੋਡਸ ਤੇ ਜਿਹੜੀਆਂ ਤੁਹਾਡੀ LED lights ਲੱਗ ਰਹੀਆਂ, ਜਿਹੜੇ ਐਗਜ਼ਿਸਟਿੰਗ ਖੰਭੇ ਸੀ ਉਹਨਾਂ ਨੂੰ ਰਿਪਲੇਸ ਕਰਕੇ ਸਾਰੀ ਹੀ LED lights ਜਿਹੜੀਆਂ ਲਵਾਈਆਂ ਜਾ ਰਹੀਆਂ ਵਿਦ ਪੋਲਸ, ਜਿਹਦੇ ਨਾਲ ਇੱਕ ਯੂਨੀਫਾਰਮਿਟੀ ਆਊਗੀ ਸ਼ਹਿਰ ਵਿੱਚ।
ਵਿਦ ਪੋਲ,
ਜਿਵੇਂ ਚੰਡੀਗੜ੍ਹ ਰੋਡ ਵਿੱਚ ਆਲਰੇਡੀ ਆਪਾਂ LED lights ਜਿਹੜੀਆਂ ਲਵਾਈਆਂ ਸੀਗੀਆਂ, ਜੇ ਤੁਸੀਂ ਪੈਰਿਸ ਹੋਟਲ ਤੋਂ ਅੱਗੇ ਦੇਖੋ, ਉਸ ਤੋਂ ਪਿਛਲਾ ਵੀ ਜਿਹੜਾ ਹਿੱਸਾ ਉਹ ਸਾਰਾ ਇੱਕੋ ਤਰ੍ਹਾਂ ਦਾ ਹੋ ਜਾਊਗਾ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਇਸ ਟਾਈਮ ਤੇ ਲਗੜੋਏ ਤੋਂ ਲੈ ਕੇ ਬੰਗਾ ਰੋਡ ਤੱਕ, ਮਹਾਲੋਂ ਤੱਕ ਲਗਭਗ 9 ਕਿਲੋਮੀਟਰ ਸੜਕ 5 ਕਰੋੜ 25-30 ਲੱਖ ਰੁਪਏ ਦੀ ਲਾਗਤ ਨਾਲ, 5.5 ਕਰੋੜ ਹੀ ਲਾ ਲਓ, 5.5 ਕਰੋੜ ਰੁਪਏ ਦੀ ਲਾਗਤ ਨਾਲ ਜਿਹੜੀ ਸੜਕ ਦਾ ਰਿਪੇਅਰ ਦਾ ਕੰਮ ਚੱਲ ਰਿਹਾ ਔਰ ਬਹੁਤ ਜਲਦ ਜਿਵੇਂ ਹੀ ਇਹ ਸੜਕ ਕੰਪਲੀਟ ਹੋਗੀ, ਉਹਦੇ ਨਾਲ ਨਾਲ ਇਸ ਤੇ ਲਾਈਟਾਂ ਵੀ ਹੋ ਗਈਆਂ, ਇਹਦੇ ਡਿਵਾਈਡਰ ਪੇਂਟ ਵੀ ਹੋਏ ਹੋਗੇ ਔਰ ਇਸ ਤੇ ਕੈਟ ਆਈਜ਼ ਵੀ ਲੱਗੀਆਂ ਹੋਗੀਆਂ, ਜਿਹਦੇ ਨਾਲ ਸਾਡੇ ਸ਼ਹਿਰ ਦੀ ਜਿਹੜੀ ਦਿੱਖ ਆ ਉਹ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਖੂਬਸੂਰਤ ਹੋਗੀ। ਇਸ ਮੌਕੇ ਤੇ ਮੈਂ ਖਾਸ ਤੌਰ ਤੇ ਜਿੰਨੇ ਵੀ ਸਾਡੇ ਨਗਰ ਕੌਂਸਲ ਦੇ ਮੈਂਬਰ ਸਾਹਿਬਾਨ ਨੇ, ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਔਰ ਖਾਸ ਤੌਰ ਤੇ ਸਾਡੇ ਨਗਰ ਕੌਂਸਲ Nawanshahr ਦੇ ਪ੍ਰਧਾਨ ਜੀ ਨੇ, ਮੈਂ ਇਹਨਾਂ ਦਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਇਹਨਾਂ ਦੇ ਆਸ਼ੀਰਵਾਦ ਸਦਕੇ ਇਹ ਕੰਮ ਨਹੀਂ ਹੋ ਸਕਦਾ ਸੀ। ਔਰ ਇਹਨਾਂ ਤੋਂ ਵੀ ਜ਼ਿਆਦਾ ਮੈਂ ਆਪਣੇ ਸ਼ਹਿਰ ਵਾਸੀਆਂ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਡੇ 'ਚ ਆਪਣਾ ਚੌਥੀ ਵਾਰੀ ਵਿਸ਼ਵਾਸ ਦਿਖਾਇਆ, ਚੌਥੀ ਵਾਰੀ Congress ਪਾਰਟੀ ਦੀ ਉਹਨਾਂ ਨੇ ਕਮੇਟੀ ਚੁਣੀ। ਬੜੀ ਚੁਣੌਤੀਆਂ ਵੀ ਸੀਗੀਆਂ, ਪਰ ਫਿਰ ਵੀ ਲੋਕਾਂ ਨੇ ਸਾਨੂੰ ਇਹ ਸੇਵਾ ਦਾ ਜਿਹੜਾ ਮੌਕਾ ਬਖਸ਼ਿਆ। ਮੈਂ ਚਮਨ ਸਿੰਘ ਚੇਅਰਮੈਨ ਸਾਹਿਬ ਸਾਡੇ, ਜੈਦੀਪ ਜਾਂਗੜਾ ਜੀ ਔਰ ਜਿੰਨੇ ਵੀ ਸਾਡੇ ਜਿਹੜੇ Congress ਪਾਰਟੀ ਦੇ ਜਿਹੜੇ ਸੀਨੀਅਰ ਲੀਡਰਸ਼ਿਪ ਆ, ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਾਂ।
ਐਮਐਲਏ ਸਾਹਿਬ, ਜਿਹੜਾ ਡਿਵਾਈਡਰ ਆ ਲੰਗੜੋਆ ਤੋਂ ਕੀ ਮਹਾਲੋਂ ਬਾਈਪਾਸ ਤੱਕ ਬਣ ਰਿਹਾ ਜਾਂ ਲਾਈਟਾਂ ਕਿੱਥੋਂ ਕਿੱਥੋਂ ਤੱਕ?
ਨਹੀਂ। ਨਹੀਂ ਸਰ, ਡਿਵਾਈਡਰ ਨਹੀਂ ਕੋਈ ਨਵਾਂ ਬਣ ਰਿਹਾ।
ਠੀਕ ਹੈ।
ਡਿਵਾਈਡਰ ਜਿਹੜਾ ਐਗਜ਼ਿਸਟਿੰਗ ਹੈ ਉਹ ਹੀ ਰਹੂਗਾ, ਪਰ ਜਿਹੜਾ ਐਗਜ਼ਿਸਟਿੰਗ ਡਿਵਾਈਡਰ ਆ ਉਹ ਪੇਂਟ ਹੋਊਗਾ, ਉਹਦੀ ਰਿਪੇਅਰ।
ਠੀਕ ਹੈ। ਤੇ ਲਾਈਟਾਂ ਕਿੱਥੋਂ ਕਿੱਥੇ ਤੱਕ?
ਹਾਂ, ਲਾਈਟਾਂ ਜਿਹੜੀ ਤੁਹਾਡੀ ਸਿਵਲ ਹਸਪੀਟਲ ਜਿਹੜਾ ਹੈਗਾ ਚੰਡੀਗੜ੍ਹ ਰੋਡ ਤੋਂ, ਉੱਥੋਂ ਲੈ ਕੇ ਬੰਗਾ ਰੋਡ ਬਾਈਪਾਸ ਤੱਕ।
ਸਿਵਲ ਹਸਪੀਟਲ।
ਨਵੇਂ ਪੋਲ ਤੇ ਲਾਈਟਾਂ ਦੀ ਜਿਹੜੀ ਗਿਣਤੀ ਕਿੰਨੀ ਆ?
2 ਸਾਲ ਦੀ ਗਰੰਟੀ।
ਨਹੀਂ ਨਹੀਂ ਨਹੀਂ, ਗਿਣਤੀ ਕਿੰਨੀ, ਕਿੰਨੇ ਨਵੇਂ ਪੋਲ ਤੇ ਲਾਈਟਾਂ ਲਾ ਰਹੇ ਆਪਾਂ?
ਹਾਂ, ਕਿੰਨੀ ਹੈ ਟੋਟਲ ਲਾਈਟਾਂ ਕਿੰਨੀਆਂ?
ਗਿਣਤੀ ਹਲੇ ਐਦਾਂ ਨਹੀਂ ਪਤਾ ਜੀ ਗਿਣਤੀ, ਆਪਾਂ ਪੂਰੇ ਕਵਰ ਕਰਨਾ ਏਰੀਆ, ਤੁਹਾਨੂੰ ਦੱਸ ਦੇਣਾ ਜਿੰਨੇ ਲੱਗ ਗਏ।
ਠੀਕ ਹੈ ਜੀ, ਠੀਕ ਹੈ ਜੀ,
ਐਗਜ਼ੈਕਟਲੀ ਹੁਣ DPR ਪਤਾ ਨਹੀਂ ਜ਼ੁਬਾਨੀ,
ਐਗਜ਼ੈਕਟਲੀ ਤੁਹਾਨੂੰ
ਠੀਕ ਹੈ ਜੀ,
ਪਰ ਗੱਲ ਏਦਾਂ ਉਹ
DPR ਮੈਂ ਦੇ ਦਿੰਦਾ।
ਠੀਕ ਹੈ ਜੀ।
ਟੈਂਡਰ ਆਲਰੇਡੀ ਅਲਾਟ ਹੋ ਚੁੱਕਿਆ, ਵਰਕ ਆਰਡਰ।
ਅੱਛਾ ਜੀ।
ਮੁੱਕਦੀ ਗੱਲ ਆ ਕਿ ਇਹ ਜਿੰਨੀਆਂ ਮੇਨ ਸੜਕਾਂ, ਮੁੱਖ ਸੜਕਾਂ, ਸਾਰਿਆਂ ਤੇ ਲਾਈਟਾਂ ਚੱਲਣੀਆਂ ਔਰ ਅਗਲੇ 1-1.5 ਮਹੀਨੇ 'ਚ ਕੰਮ ਮੁਕੰਮਲ ਹੋ ਜਾਣਾ
ਹੂੰ ਹੂੰ।
ਇਹਦੇ
ਚਾਹੀਦਾ।
ਕੋਈ ਇਹੋ ਜਿਹੀ ਸੜਕ ਹੈ ਜਿੱਥੇ ਲਾਈਟਾਂ ਨਹੀਂ ਆ ਜੇ?
ਸੁੰਦਰੀਕਰਨ ਲਈ ਕੀ ਬੂਟੇ ਵੀ ਲਗਾਏ ਜਾ ਰਹੇ?
ਭਾਜੀ, ਬਿਊਟੀਫਿਕੇਸ਼ਨ ਦਾ ਆਪਾਂ ਜਿਹੜੇ ਪਾਰਕਸ, ਜਿਹੜੇ 5 ਪਾਰਕਸ ਲਏ ਆ, ਉਹਦੇ ਵਰਕ ਆਰਡਰ ਟੈਂਡਰ ਅਲਾਟ ਹੋ ਗਿਆ।
ਨਹੀਂ, ਉਹਦਾ 5 ਦਸੰਬਰ ਨੂੰ ਟੈਂਡਰ ਖੁੱਲਣਾ।
ਉਹਦਾ
ਕਿੱਥੇ ਕਿੱਥੇ ਪਾਰਕ?
ਇੱਕ ਤੁਹਾਡਾ ਜਿਹੜਾ ਇਹ ਗੁੱਜਰਪੁਰ ਕਲੋਨੀ ਆ, ਇੱਕ ਟੀਚਰ ਕਲੋਨੀ ਆ, ਇੱਕ ਤੁਹਾਡਾ ਪੰਡੋਰੇ ਮੱਲੇ ਆ, ਉਸ ਤੋਂ ਇਲਾਵਾ ਇੱਕ ਤੁਹਾਡਾ ਬਰਨਾਲਾ ਰੋਡ ਤੇ ਪਾਰਕ ਬਣ ਰਿਹਾ, ਇੱਕ
ਹਾਂਜੀ। ਪੰਡੋਰਾ ਮਹੱਲਾ। ਹਾਂਜੀ। ਬਰਨਾਲਾ। ਤੇ ਦੋਵਾਂ ਦੀ ਹਲੇ ਸਾਨੂੰ ਮਿਲੀ ਨਹੀਂ ਜਿਹੜੀ ਰੇਲਵੇ ਵਾਲੀ ਪਰਮਿਸ਼ਨ ਸੀ।
ਰੇਲਵੇ ਵਾਲੀ ਵੀ ਜਿਹੜੀ ਨਵੀਂ ਆਬਾਦੀ ਚ ਆ, ਉਹਦੀ ਆਪਾਂ ਕੋਸ਼ਿਸ਼ ਕਰ ਰਹੇ ਆ। ਨਵੀਂ ਆਬਾਦੀ ਜਿਹੜੀ ਰੇਲਵੇ ਦੀ ਜਗ੍ਹਾ, ਉੱਥੇ ਆਪਾਂ ਕੋਸ਼ਿਸ਼ ਕਰ ਰਹੇ ਹਾਂ ਕਿ ਰੇਲਵੇ ਤੋਂ ਪਰਮਿਸ਼ਨ ਲੈ ਕੇ ਉਹਨੂੰ ਵੀ ਪਾਰਕ ਬਣਾ ਦਿੱਤਾ ਜਾਵੇ, ਪਰ ਕਿਉਂਕਿ ਉਹ ਭਾਰਤ ਸਰਕਾਰ ਦਾ ਮਹਿਕਮਾ, ਸਾਨੂੰ ਹਾਲੇ ਪੂਰਾ ਉੱਥੋਂ ਰਿਸਪੌਂਸ ਨਹੀਂ ਆ ਰਿਹਾ, ਪਰ ਸਾਡੀ ਕੋਸ਼ਿਸ਼ਾਂ ਜਾਰੀ ਰਹੂਗੀਆਂ।
ਠੀਕ।
ਸਰ, ਆਪਣੇ ਕੋਈ ਇਹੋ ਜਿਹੀ ਸੜਕ ਵੀ ਹੈ ਜਿੱਥੇ ਲਾਈਟਾਂ ਲੱਗੀਆਂ ਨਹੀਂ, ਆਪਾਂ ਉੱਥੇ ਨਵੀਆਂ ਲਾਉਣ ਜਾ ਰਹੇ ਹਾਂ?
ਹਾਂਜੀ, ਕਰਿਆਮ ਰੋਡ ਆ।
ਅੱਛਾ ਜੀ।
ਤੁਹਾਡੇ ਰਾਹੋਂ ਰੋਡ ਆ, ਬੇਗਮਪੁਰ ਗੇਟਾਂ ਤੱਕ, ਸਿਵਲ ਹਸਪੀਟਲ
ਸਿਵਲ ਹਸਪੀਟਲ ਵਾਲੀ ਰੋਡ ਹੋ ਗਈ।
ਅੱਛਾ ਜੀ।
ਤੱਕ ਲੱਗੀ ਨਹੀਂ ਜੀ ਕਦੀ, ਪਹਿਲੀ ਵਾਰੀ ਨਵੀਂ ਬਣ ਲੱਗ ਰਹੀ ਹੈ ਜੀ।
ਅੱਛਾ, ਉਧਰ ਹੈ ਨਹੀਂ। ਠੀਕ ਹੈ ਜੀ।
ਹਾਂ,
ਇਹ
ਸਰ, ਇੱਕ ਤੁਸੀਂ ਕਿਹਾ ਕਿ ਧੰਨਵਾਦ ਕਰਦੇ ਆ ਕਿ ਜਿਨ੍ਹਾਂ ਨੇ Congress ਦੇ ਵਿੱਚ ਵਿਸ਼ਵਾਸ ਦਵਾਇਆ। ਤੁਹਾਡੀ ਆਪਣੀ ਵਾਈਫ ਜਿਹੜੀ ਆ ਉਹ ਭਾਜਪਾ 'ਚ ਗਈ ਆ, ਉਹਨਾਂ ਨੇ Congress 'ਚ ਵਿਸ਼ਵਾਸ ਨਹੀਂ ਦਵਾਇਆ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਆ?
ਮੇਰੇ ਘਰ ਦੇ ਜਿਹੜੇ ਮਸਲੇ ਆ, ਉਹ ਮੈਂ ਮੀਡੀਆ 'ਚ ਡਿਸਕਸ ਕਰਨਾ ਠੀਕ ਨਹੀਂ ਸਮਝਦਾ।
ਹੂੰ। ਠੀਕ ਹੈ ਜੀ।
ਮੇਰਾ ਪਰਿਵਾਰ 60 ਸਾਲ ਤੋਂ Congress ਪਾਰਟੀ ਨਾਲ ਰਿਹਾ।
ਹੂੰ। ਠੀਕ ਹੈ ਜੀ।
ਦੋ ਵਾਰੀ Congress ਨੇ ਟਿਕਟ ਨਹੀਂ ਦਿੱਤੀ ਤਾਂ ਵੀ Congress 'ਚ ਆਇਆ।
ਅੱਛਾ ਜੀ। ਹੂੰ।
ਮੈਂ ਹੁਣ ਵੀ Congress 'ਚ ਆ, ਪਹਿਲਾਂ ਵੀ ਸੀਗਾ।
ਹੂੰ।
ਸੋ ਤੁਸੀਂ ਕਾਈਂਡਲੀ ਮੇਰੇ ਨਾਲ ਪੰਜਾਬ ਔਰ Nawanshahr ਦੀ ਗੱਲ ਕਰੋ, ਉੱਥੇ ਦੀ ਗੱਲ ਉੱਥੇ ਰਹਿਣ ਦਿਓ, ਇੱਥੇ ਦੀ ਇੱਥੇ ਰੱਖੋ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ।
ਸਰਦਾਰ angad ਸਿੰਘ ਐਮਐਲਏ ਜਿੰਦਾਬਾਦ।
ਟੋਏ ਸੁਣਿਆ ਜੀ ਤੁਸੀਂ angad ਸਿੰਘ Channi ਜੀ।